ਪਟਿਆਲੇ ਦੀਆਂ ਸੜਕਾਂ ਦੇ ਉੱਪਰ ਇੱਕ ਪਰਿਵਾਰ ਹੱਥ ਦੇ ਵਿੱਚ ਫੋਟੋ ਫੜ ਕੇ ਆਪਣੇ ਗੁੰਮਸ਼ੁਦਾ ਹੋਏ ਨੌਜਵਾਨ ਮੁੰਡੇ ਨੂੰ ਲੱਭਦਾ ਫਿਰ ਰਿਹਾ ਹੈ। ਜਦੋਂ ਸਾਡੀ ਟੀਮ ਨੇ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਆਪਣੇ ਘਰੋਂ ਆਪਣੀ ਭੈਣ ਨੂੰ ਸਹੁਰੇ ਘਰ ਛੱਡਣ ਲਈ ਗਿਆ ਸੀ, ਉਸ ਤੋਂ ਬਾਅਦ ਉਹ ਲਾਪਤਾ ਹੋ ਗਿਆ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਪਿੰਡ ਦਾ ਨੰਬਰਦਾਰ ਹੈ ਅਤੇ ਪਿਛਲੇ ਦਿਨ ਤੋਂ ਪਰਿਵਾਰ ਉਸ ਦੀ ਭਾਲ ਕਰ ਰਿਹਾ ਹੈ, ਪਰ ਹਲੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ। ਪਰਿਵਾਰ ਵਾਲੇ ਇਹ ਵੀ ਕਹਿ ਰਹੇ ਨੇ ਕਿ ਜੋ ਵੀ ਸਾਡੇ ਬੇਟੇ ਦੇ ਬਾਰੇ ਜਾਣਕਾਰੀ ਦਊਗਾ ਉਸ ਨੂੰ ਪੰਜਾਹ ਹਜ਼ਾਰ ਦਾ ਇਨਾਮ ਵੀ ਦਿੱਤਾ ਜਾਵੇਗਾ।
ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਕੌਰ।
ਕਿਹੜਾ ਪਿੰਡ ਹੈ ਆਪਣਾ?
ਚਲੈਲਾ ਜੀ, ਮੈਂ ਚਲੈਲੇ ਵਿਆਹੀ ਹੋਈ ਹਾਂ, ਪਿੰਡ ਮੇਰਾ ਕਰਹਾਲੀ ਹੈ।
ਅੱਛਾ, ਤੁਹਾਡਾ ਬ੍ਰਦਰ ਕਿੰਨੀ ਉਮਰ ਸੀ ਉਹਦੀ?
ਚੌਂਤੀ ਸਾਲ ਦਾ ਸੀ।
ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਤੁਹਾਨੂੰ ਛੱਡਣ ਕਿਹੜੀ ਤਰੀਕ ਨੂੰ ਗਏ ਸੀ?
ਸਾ ਮੈਨੂੰ ਜੀ ਗਿਆਰਾਂ ਤਰੀਕ ਨੂੰ ਛੱਡਣ ਗਏ ਸੀ ਸਵੇਰੇ ਨੌ ਵਜੇ। ਹਾਂਜੀ, ਨੌ।
ਛੱਡ ਕੇ ਤੁਹਾਡੇ ਘਰੋਂ ਵਾਪਸ ਚਲੇ ਗਏ?
ਹਾਂਜੀ, ਗਿਆਰਾਂ ਵਜੇ ਵਾਪਸ ਚਲੇ ਗਏ। ਕਹਿੰਦਾ ਮੈਨੂੰ ਕੰਮ ਆ ਵੀ ਪਟਿਆਲੇ ਕੰਮ ਆ। ਉਹ ਨੰਬਰਦਾਰ ਸੀ ਜੀ, ਉਹਨੂੰ ਕਚਹਿਰੀਆਂ 'ਚ ਕੰਮ ਪੈਂਦੇ ਰਹਿੰਦੇ ਸੀ।
ਕੀ ਕੰਮ ਕਰਦੇ ਹੋ ਜੀ?
ਨੰਬਰਦਾਰ ਸੀ ਜੀ ਪਿੰਡ ਦਾ। ਹਾਂਜੀ।
ਵੈਸੇ ਅਹ, ਜਦੋਂ ਤੁਹਾਡੀ ਕਦੇ ਅਹ, ਮਤਲਬ ਗੱਲ ਤੁਸੀਂ ਇਕੱਠੇ ਜਾ ਰਹੇ ਸੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਤਾਂ ਨਹੀਂ ਹੋਈ ਜਦੋਂ ਲੱਗੇ ਵੀ ਡਿਪਰੈਸ਼ਨ 'ਚ ਹੈ ਜਾਂ ਕੋਈ ਲੜਾਈ ਝਗੜਾ?
ਨਾ ਜੀ, ਬਿਲਕੁਲ ਨਹੀਂ ਜੀ। ਆਂਦੇ ਆਂਦੇ ਮੈਨੂੰ ਕਹਿੰਦਾ ਵੀ ਕੋਈ ਘਰੇ ਵਾਸਤੇ ਚੀਜ਼ ਲੈਣੀ ਆ? ਮੈਂ ਕਿਹਾ ਨਹੀਂ, ਮੇਰਾ ਬੇਟਾ ਬਿਮਾਰ ਹੋ ਰਿਹਾ ਤੇ ਉਹਦੇ ਕੰਨ 'ਚ ਮੈਂ ਨਹੀਂ ਕੁਛ ਨਹੀਂ ਲੈਣਾ, ਇਹਨੂੰ ਖਰਾਬ ਕਰਦਾ। ਫੇਰ ਦੂਣੇ ਉਹ ਬੇਟਾ ਜਿੱਦ ਕਰਨ ਲੱਗਿਆ ਵੀ ਮੈਂ ਜੂਸ ਪੀਣਾ, ਉੱਥੇ ਖੜ ਕੇ ਰਸ ਪੀਆ ਜੀ ਉਹਨਾਂ ਨੇ ਗੰਨੇ ਦਾ। ਹਾਂਜੀ, ਘਰੇ ਵੀ ਜੀ ਬਿਲਕੁਲ ਠੀਕ ਠਾਕ ਤੀ ਵੀ ਗੱਲਾਂ ਕਰਦੇ ਦੋਏ ਮਾਮਾ ਭਾਂਜਾ ਆਪਸ ਵਿੱਚ ਖੇਡਦੇ ਹੱਸਦੇ ਖੇਡਦੇ ਆ ਰਹੇ ਨੇ।
ਕੀ ਲੱਗਦਾ ਤੁਹਾਨੂੰ, ਕੋਈ ਸ਼ੱਕ ਸ਼ੁਬਾ ਕਿਸੇ?
ਨਾ ਜੀ, ਸ਼ੱਕ ਵੀ ਕਿਤੇ ਹੋਣਾ ਜੀ, ਜ- ਜਦੋਂ ਉਹ ਕੁਛ ਨਾ ਤਾਂ ਉਹ ਡਰਿੰਕ ਕਰਦੇ ਤੀ, ਜੇ ਤਾਂ ਉਹ ਡਰਿੰਕ ਕਰਨ ਤਾਂ ਤਾਂ ਉਹ ਕਿਸੇ ਲਵੇ ਖੜਨ ਬੈਠਣ, ਲੜਾਈ ਹੁੰਦੀ, ਝਗੜਾ ਹੁੰਦਾ ਨਾ। ਉਹ ਪਿੰਡ 'ਚ ਵੀ ਨਹੀਂ ਜੀ ਕਿਸੇ ਲਵੇ ਇੰਨਾ ਬਹਿੰਦੇ ਖੜਦੇ ਹੈਗੇ। ਸਿਰਫ ਉਹਨਾਂ ਦਾ ਆਪਣੇ ਕੰਮ ਤੱਕ ਮਤਲਬ ਆ, ਘਰੋਂ ਖੇਤ 'ਚ, ਖੇਤੋਂ ਘਰੇ, ਜਾਂ ਜੇ ਕੋਈ ਕੰਮ ਪੈ ਜਾਂਦਾ ਕਿਸੇ ਨੂੰ ਕੋਰਟ ਕਚਹਿਰੀ ਦਾ ਤਾਂ ਉਹਨਾਂ ਦੀ ਰਜਿਸਟਰੀ ਰਜਿਸਟਰੀ ਕਰਾਉਣ ਆ ਜਾਂਦੇ ਨੇ।
ਟਹਿਲ ਸਿੰਘ ਆ ਜੀ।
ਇੱਧਰ ਦੇਖ ਕੇ ਕੀ ਗੱਲ ਹੋ ਗਈ ਤੇ ਜਿਹੜੀ ਤੁਸੀਂ ਅੱਜ ਫੋਟੋ ਲੈ ਕੇ ਘੁੰਮ ਰਹੇ ਹੋ?
ਇਹ ਮੇਰਾ ਬੇਟਾ ਛੱਡਣ ਗਿਆ ਤਾ ਜੀ ਮੇਰੀ ਬੇਟੀ ਨੂੰ।
ਸਾਹਮਣੇ ਦੇਖ ਕੇ ਕਰੋ।
ਪਿੰਡ ਚਲੈਲਾ, ਪਿੰਡ ਕਰਹਾਲੀ ਤੇ ਗਿਆ ਤਾ ਜੀ। ਉੱਥੇ ਤਕਰੀਬਨ ਨੌ ਕੁ ਵਜੇ ਪਿੰਡ ਚੋਂ ਚੱਲਿਆ ਤਾਂ ਦਸ ਕੁ ਵਜੇ, ਸਾਢੇ ਕੁ ਦਸ ਵਜੇ ਦਾ ਕਾਫੀ ਪਹੁੰਚ ਗਿਆ ਉੱਥੇ ਤੇ ਜੀ। ਉੱਥੇ ਤੇ ਚਾਹ ਚੂ ਪਾਣੀ ਪੀ ਕੇ ਸਾਢੇ ਗਿਆਰਾਂ ਵਜੇ ਉੱਥੇ ਤੇ ਨਿਕਲ ਗਿਆ ਜੀ। ਉਸ ਤੋਂ ਬਾਅਦ ਨਹੀਂ ਪਤਾ ਲੱਗ ਰਿਹਾ ਜੀ।
ਕਿੰਨੇ ਦਿਨ ਹੋ ਗਏ ਜੀ?
ਦੇਖੋ ਜੀ, ਵੀਹ ਦਿਨ ਤੇ ਉੱਪਰ ਹੋ ਗਏ ਨੇ, ਗਿਆਰਾਂ ਤਰੀਕ ਦੀ ਗੱਲ ਆ।
ਪੁਲਿਸ ਨੂੰ ਮਾਮਲਾ ਦਰਜ ਕਰਾਇਆ?
ਪੁਲਿਸ ਨੂੰ ਪਹਿਲਾਂ ਤਾਂ ਗਏ ਤੇ ਅਸੀਂ ਪੁਲਿਸ ਵਾਲਾ ਨਵਾਂ ਗਾਉਂ ਚੌਂਕੀ ਗਏ। ਨਵਾਂ ਗਾਉਂ ਚੌਂਕੀ ਵਾਲੇ ਲੱਗੇ ਕਹਿਣ ਕਾ ਵੀ ਤੁਸੀਂ ਉਰਾ ਫੱਗਣ ਮਾਜਰਾ ਜੋ ਆਪਣਾ ਜੋ ਪਸਿਆਣਾ ਜਾਓ। ਪਸਿਆਣੇ ਵਾਲੇ ਕਹਿਣ ਲੱਗੇਗਾ ਵੀ ਮਾਰਾ ਮਾਮਲਾ ਨਹੀਂ, ਵੀ ਤੁਸੀਂ ਉੱਧਰ ਹੀ ਜਾਓ ਜਿੱਧਰ ਇਲਾਕੇ 'ਚ ਗਿਆ ਤਾਂ। ਫਿਰ ਅਸੀਂ ਫੱਗਣ ਮਾਜਰਾ ਗਏ ਜੀ। ਫੱਗਣ ਮਾਜਰੇ ਵਾਲੇ ਕਹਿਣ ਲੱਗੇਗਾ ਵੀ ਤੁਸੀਂ ਮਾਰਾ ਮਸਲਾ ਨਹੀਂਗਾ, ਤੁਸੀਂ ਗਾ ਉੱਥਾ ਜਾਓ ਥਾਣੇ 'ਚ।
ਨ- ਨਾ- ਨਾਜ ਮੰਡੀ, ਨਾਜ ਮੰਡੀ। ਅਫਸਰਾਂ ਨੂੰ ਵੀ ਮਿਲੇ ਆ ਜੀ।
ਕੀ ਕਹਿੰਦੇ ਆ?
ਬਸ ਕੋਈ ਨਹੀਂ, ਚੱਲ ਰਿਹਾ ਕੰਮ। ਉਹ ਤੇ ਬਾਅਦ ਮਿਲਿਆ ਜੀ, ਪਹਿਲਾਂ ਦੋ ਦਿਨ ਤਾਂ ਮਾਰੀ ਸੁਣਾਈ ਓ ਨਹੀਂ ਜੀ ਹੋਈ। ਅਸੀਂ ਆਪਦੇ ਆਪ ਹੀ ਅਸੀਂ ਫਿਰੀ ਗਏ, ਨਹਿਰਾਂ ਚੈੱਕ ਕਰਦੇ, ਕੈਮਰੇ ਚੈੱਕ ਕਰਦੇ, ਕਦੇ ਕਿੱਧਰੇ ਕੈਮਰੇ ਚੈੱਕ ਕਰੇ ਅਸੀਂ ਸਾਰੇ ਇੱਧਰ ਜਾ ਕੇ ਫਤਿਹਗੜ੍ਹ ਤੱਕ ਅਸੀਂ ਕੈਮਰੇ ਆਪ ਚੈੱਕ ਕਰੇ ਆ ਜੀ, ਕੋਈ ਪੁਲਿਸ ਨਹੀਂ ਨਾਲ ਨਾਲ ਸਾਡੇ।
ਕੋਈ ਲੜਾਈ ਝਗੜਾ ਮੁੰਡੇ ਦਾ ਜਾਂ
ਨਹੀਂ ਜੀ, ਸਵੇਰੀ ਕੱਖ ਪਹਿਲਾਂ ਸਮਾਧ ਬਾ ਗੱਡੀ ਕੀ ਗੱਡੀ ਵਾਲੇ ਬਾਬੇ ਕੀ ਸਮਾਧ ਵੱਜਿਆ ਜੀ, ਉੱਥੇ ਪੁੱਛ ਲਿਓ ਜਾਏ, ਮੇਲਾ ਭਰਾ। ਪਹਿਲਾਂ ਉੱਥੇ ਜਾ ਕੇ ਮੱਥਾ ਟੇਕਿਆ ਉਸਨੇ, ਮੱਥਾ ਟੇਕ ਕੇ ਸਾਡੇ ਲਵੇ ਆ ਗਿਆ, ਸਾਡੇ ਨਾਲ ਕੱਖ ਵਢਾਏ, ਕੱਖ ਵਢਾ ਕੇ ਪਿੰਡ ਚ ਆ ਗਿਆ। ਉੱਥੇ ਬਾਅਦ ਨਹੀਂ ਕਰੀ ਗਿਆ, ਭੈਣ ਨੂੰ ਛੱਡ ਕੇ ਆਣਾ ਬਸ ਛੇਤੀ ਭੈਣ ਨੂੰ ਛੱਡ ਕੇ ਆਣਾ, ਬਸ ਇਸ ਤਰ੍ਹਾਂ ਹੀ ਗਲਤੀ ਜੀ।
ਕਿਸੇ ਗੱਲ ਕਿਸੇ ਨੇ ਸ਼ੱਕ ਤੁਹਾਨੂੰ?
ਹੈ ਜੀ।
ਕਿਸੇ ਤੇ ਕੋਈ ਸ਼ੱਕ ਸੁਭਾ?
ਸ਼ੱਕ ਹੁਣ ਕੀ ਕਿਸ ਤਰ੍ਹਾਂ ਕਰੀਏ ਜੀ, ਸ਼ੱਕ ਕਿਸ ਤਰ੍ਹਾਂ ਕਰ ਕਰ ਸਕੀਏ? ਵੀ ਭਾਈ ਨਾਲ ਤਾਂ ਕੇਸ ਜਿਹਾ ਚੱਲ ਰਿਹਾ ਇੱਕ ਮਾਰਾ ਜ਼ਮੀਨ ਦਾ ਮਸਲਾ, ਹੋਰ ਸ਼ੱਕ ਕਿਸ ਪਾ ਕਰ ਸਕੀਏ?
ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਹਾਂ, ਕਿਹਾ ਹੋਇਆ ਤਾਂ ਹੈਗਾ, ਦੇਖੋ ਅੱਗਾ ਕੀ ਬਣੇਗਾ।
ਕੋਈ ਮਤਲਬ ਇੱਦਾਂ ਤਾਂ ਨਹੀਂ ਵੀ ਘਰ ਤੋਂ ਆਪ ਚਲਾ ਗਿਆ ਹੋਵੇ ਮੁੰਡਾ?
ਨਾ ਨਾ ਨਾ, ਕੁੜੀ ਨੂੰ ਲੈ ਕੇ ਗਿਆ ਜੀ, ਰਸਤੇ 'ਚ ਜੂਸ ਜਾਸ ਪਿਲਾਇਆ, ਦੱਸਾਂ ਕੋਈ ਮੇਰੀ ਬੇਟੀ ਮੇਰੀ ਬੇਟੀ ਨੂੰ ਪੁੱਛ ਲਿਓ। ਹਾਂ, ਵਾਪਸ ਨਹੀਂ ਆਇਆ ਵਾਪਸ। ਫਿਰ ਅਸੀਂ ਚੈੱਕ ਕਰਿਆ ਜੀ ਕੈਮਰੇ ਪਰਾਂ ਜਾ ਕੇ ਦੂਸਰੇ ਦਿਨ, ਪਰਾਂ ਨੂੰ ਜਾ ਰਹੀ ਹੈ ਜੀ ਗੱਡੀ, ਸੀਸੇ ਬੰਦ ਆ ਗੱਡੀ, ਅਹ ਗੱਡੀ ਕਾ ਏਸੀ ਚੱਲਦਾ ਨਹੀਂ, ਬੰਦਾ ਵੀ ਜੇ ਦਿਖਦਾ ਨਹੀਂ।
ਇਹ ਗੱਲ ਸ਼ੱਕ ਹੋ ਗਿਆ।
ਹਾਂ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਸਖਤ ਦੇ ਹੀ ਮੰਗ ਕਰ ਰਹੇ ਆ ਜੀ, ਮਾਰੇ ਬੱਚੇ ਗਈ ਦੇਖਭਾਲ ਕਰਕੇ ਲਿਆਣ ਦੇ ਜੀ। ਵੀਹ ਦਿਨ।
ਸ਼ਹਿਰ ਸ਼ਹਿਰ ਆਪ ਜਾ ਰਹੇ ਹੋ ਜੀ?
ਸਾਰਾ ਫਿਰ ਰਹੇ ਆ ਜੀ ਆਪ ਆਪ।
ਤੁਸੀਂ ਇਨਾਮ ਵੀ ਰੱਖਿਆ ਹੋਇਆ ਇਹਦੇ ਉੱਪਰ?
ਹਾਂ, ਨਾਮ ਰੱਖਿਆ ਜੀ, ਪੰਜਾਹ ਹਜ਼ਾਰ ਰੁਪਇਆ ਦਿਆਂਗਾ ਜੀ ਜੇ ਮੇਰਾ ਬੱਚਾ ਲਿਆਣ ਦੇ।